ਦੋਸਤੋ, ਅੱਜ ਖਨੌਰੀ ਬਾਰਡਰ ਤੇ ਸਾਡੇ ਆਗੂ ਨੇ, ਸਾਡੇ ਜਿਹੜਾ ਅੰਦੋਲਨ ਹੈ, ਸਾਡਾ ਧਰਨਾ ਹੈ ਖਨੌਰੀ ਬਾਰਡਰ ਤੇ, ਸਾਡੇ ਆਗੂ ਉਹਦਾ ਜਾਇਜ਼ਾ ਲੈ ਰਹੇ ਨੇ। ਜੋ ਜਾਇਜ਼ਾ ਲੈਣਾ ਵੀ ਜ਼ਰੂਰੀ ਹੈ। ਕਿਸੇ ਨੂੰ ਕੋਈ ਤਕਲੀਫ, ਕੋਈ ਵੀ ਕੰਮ ਤੇ ਤੰਬੂ ਵੇਖਣ ਆਏ ਨੇ। ਬਾਪੂ ਸੰਦੋਹਾ ਜੀ ਵੀ ਨੇ, ਸਾਡੇ ਆਗੂ ਨੇ, ਤੇ ਸਾਡੇ ਮਾਸਟਰ ਜੀ ਵੀ ਨਾਲ ਨੇ, ਤੇ ਹੋਰ ਵੀ ਸਾਡੇ ਸੱਜਣ ਉਹਨਾਂ ਦੇ ਨਾਲ ਸਾਥ ਦੇਣ ਆਏ ਨੇ। ਕਿਉਂ ਟਰਾਲੀਆਂ ਜ਼ਰੂਰੀ ਵੇਖਣੀਆਂ ਨੇ। ਆਗੂ ਸਾਡੇ ਟਰਾਲੀਆਂ ਜਾਇਜ਼ਾ ਲੈਂਦੇ ਪਏ ਨੇ ਵੀ ਕਿਹੜੇ ਕਿਹੜੇ ਭੈਣ ਭਰਾ ਹੈਗੇ ਆ, ਕਿਹੜੇ ਕਿਹੜੇ ਕੀ ਕਰਦੇ ਆ। ਤੰਬੂ ਵੇਖਣ ਆਏ ਨੇ ਸਾਡੇ ਆਗੂ ਤੇ ਤੁਹਾਨੂੰ ਵਿਖਾਉਣੇ ਆ। ਆਹ ਤੰਬੂ ਵੀ ਆ ਗਿਆ ਜਿੱਥੇ ਸਾਡਾ ਸਰਦਾਰ ਗੁਰਮੀਤ ਸਿੰਘ ਸ਼ਹੀਦ ਹੋਇਆ ਹੈ, ਉਹ ਵੀ ਤੰਬੂ ਨੇੜੇ ਹੀ ਹੈ, ਤੁਹਾਨੂੰ ਵਿਖਾਉਣੇ ਆ। ਤੇ ਬਹੁਤ ਜ਼ਿਆਦਾ ਸਾਡੇ ਆਗੂ ਪਿਆਰ ਕਰਦੇ ਆ। ਜਿੰਨੇ ਵੀ ਸਾਡੇ ਬਜ਼ੁਰਗ ਬੈਠੇ ਆ, ਨੌਜਵਾਨ ਵੀਰ ਇਹ, ਸਾਡੀਆਂ ਮਾਤਾ, ਬੜਾ ਅਸੀਂ ਧੰਨਵਾਦ ਕਰਦੇ ਆ ਇਹਨਾਂ ਦਾ। ਤੇ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਆਓ। ਤੇ ਇਲੈਕਸ਼ਨ ਤੇ ਮਿੱਤਰੋ ਆਉਂਦੇ ਜਾਂਦੇ ਰਹਿਣੇ ਨੇ। ਇਹ ਜਿਹੜਾ ਸੰਘਰਸ਼ ਹੈ ਨਾ, ਸੰਘਰਸ਼ ਕਦੀ ਕਦੀ ਹੁੰਦੇ ਨੇ। ਸੰਘਰਸ਼ ਦੇ ਨਾਲ ਹੀ ਸਾਡੇ ਪਰਿਵਾਰ ਦੀ, ਸਾਡੇ ਬੱਚਿਆਂ ਦੀ ਰੋਟੀ ਬਚਣੀ ਹੈ। ਇਹ ਜਿਹੜੇ ਇਲੈਕਸ਼ਨ ਆਉਂਦੇ ਨੇ, ਇਹਨਾਂ ਸਾਨੂੰ ਰੋਟੀ ਨਹੀਂ ਦੇਣੀ, ਸਾਨੂੰ ਰੋਟੀ ਦੇਣੀ ਹੈ ਸਾਡੇ ਸੰਘਰਸ਼ ਨੇ, ਜਿਹੜੇ ਅਸੀਂ ਆਪਦੇ ਸਰਕਾਰਾਂ ਤੋਂ ਹੱਕ ਲੈਣੇ ਆ। ਤੇ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਆਓ। ਆਹ ਵੇਖੋ, ਸਾਡਾ ਜਿਹੜਾ ਗੁਰਮੀਤ ਸਿੰਘ ਵੀਰ ਸ਼ਹੀਦ ਹੋਇਆ ਹੈ, ਤੁਹਾਨੂੰ ਉਹਦੀ ਟਰਾਲੀ ਵੀ ਵਿਖਾਉਣਾ ਵਾ, ਤੰਬੂ ਵੀ ਵਿਖਾਇਆ। ਆਹ ਟਰਾਲੀ ਏ ਜਿੱਥੇ ਸਾਡੇ ਵੀਰ ਦੀ ਸ਼ਹੀਦੀ ਹੋਈ ਏ। ਤੇ ਸਰਕਾਰਾਂ ਦੀਆਂ ਹਜੇ ਵੀ ਅੱਖਾਂ ਨਹੀਂ ਖੁੱਲਦੀਆਂ ਪਈਆਂ।
ਗੱਲ ਹੈਗੀ ਸਾਰੀ। ਇੱਥੇ ਉਹਨੇ ਉਸ ਨਾਲ ਬੱਚਾ ਇਹਦੇ ਨਾਲ ਤੇ ਇਹਦੇ ਨਾਲ ਇੱਥੇ ਬੰਦਾ ਊਂ ਹੀ ਲੱਗ ਜਾਂਦਾ ਲੈ। ਲੱਗ ਜਾਂਦਾ ਬੰਦਾ ਸਾਰਾ ਜਦੋਂ ਕੋਈ
ਆ ਉੱਤੇ ਰੱਸਾ ਬੰਨ੍ਹਿਆ ਸੂ ਤੇ ਥੱਲੇ ਛਾਲ ਮਾਰਤੀ। ਬੜਾ ਦੁੱਖ ਹੋਇਆ ਸੱਜਣੋ, ਸਾਡੇ ਇੱਕ ਸੱਜੀ ਬਾਂਹ ਵੱਢੀ ਗਈ ਏ। ਸਾਨੂੰ ਬੜਾ ਘਾਟਾ ਪਿਆ ਏ ਅੰਦੋਲਨ ਦੇ ਵਿੱਚ, ਕਿਉਂ ਸਾਡਾ ਵੀਰ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ। ਬੜਾ ਜ਼ਿਆਦਾ ਦੁੱਖ ਆਇਆ। ਤੇ ਹੁਣ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਏ ਵੀ ਸਾਰੇ ਵੱਧ ਤੋਂ ਵੱਧ ਇੱਥੇ ਖਨੌਰੀ ਬਾਰਡਰ ਤੇ ਪਹੁੰਚੋ। ਇੱਥੇ ਨਾ ਧਿਆਨੇ ਲੱਗੋ ਰਹੋ ਵੋਟਾਂ ਦੇ, ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਤੇ ਵੀਡੀਓ ਬਣਾਉਣ ਦਾ ਇਹੋ ਮਕਸਦ ਹੈ ਵੀ ਇੱਕ ਤੇ ਸਭ ਦਾ ਪਤਾ ਲੱਗਦਾ ਕਿ ਕੀ ਕਿਸੇ ਨੂੰ ਦੁੱਖ ਤਕਲੀਫ ਹੈ, ਕੀ ਕਿਸੇ ਨੂੰ ਚਾਹੀਦੀ ਏ। ਤੇ ਇੱਕ ਜਿਹੜੇ ਤੰਬੂਆਂ ਦੇ ਵਿੱਚ ਘੱਟ ਹੀ ਗਿਣਤੀ ਏ, ਉਹਨਾਂ ਦੀ ਪਿੰਡ ਪਿੰਡ ਫੋਨ ਕਰਾਂਗੇ। ਸਾਡੇ ਆਗੂ ਰੋਜ਼ ਗੇੜਾ ਮਾਰਦੇ ਆ। ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਇੱਥੇ ਹੁੰਦੇ ਆ ਰੋਜ਼ ਮੌਜੂਦਾ, ਕਾਕਾ ਕੋਟਲਾ ਜੀ ਵੀ ਆਉਂਦੇ ਆ, ਹੋਰ ਸਾਡੇ ਜ਼ਿਲ੍ਹਿਆਂ ਦੇ ਆਗੂ ਵੀ ਇੱਥੇ ਆ।
ਸਾਡੇ ਬਾਪੂ ਸੰਦੋਹਾ ਜੀ ਦੀ ਪੱਕੀ ਹਾਜ਼ਰੀ ਇੱਥੇ ਆ। ਸਾਡੇ ਮਾਸਟਰ ਜੀ ਵੀ, ਬਾਪੂ ਸਰਜੀਤ ਸਿੰਘ ਵੀ, ਸੰਗਰੂਰ ਵਾਲੇ ਪ੍ਰਧਾਨ, ਹੋਰ ਵੀ ਸਾਡੇ ਆਗੂ ਬਹੁਤ ਵਧੀਆ ਇੱਥੇ ਰਹਿ ਕੇ ਕੰਮ ਕਰਦੇ ਆ। ਤੇ ਸਾਨੂੰ ਵੀ ਸਾਡੇ ਆਗੂ ਬੜਾ ਪਿਆਰ ਕਰਦੇ ਨੇ ਤੇ ਸਾਡੇ ਤੋਂ ਕਦੀ ਗਲਤੀਆਂ ਵੀ ਹੋ ਜਾਂਦੀਆਂ ਨੇ ਤੇ ਸਾਨੂੰ ਪ੍ਰਸ਼ਾਦ ਵੀ ਮਿੱਠਾ ਮਿੱਠਾ ਟਾਈਮ ਨਾਲ ਹੀ ਦਿੰਦੇ ਨੇ। ਤੇ ਪਰ ਕੋਈ ਗੱਲ ਨਹੀਂ, ਅਸੀਂ ਛੋਟੇ ਆ, ਸਾਡੇ ਬਜ਼ੁਰਗ ਨੇ, ਵੱਡੇ ਨੇ ਤੇ ਸਾਡੇ ਤੋਂ ਗਲਤੀਆਂ ਹੁੰਦੀਆਂ ਨੇ ਤੇ ਤਾਂ ਹੀ ਸਾਨੂੰ ਪਤਾ ਲੱਗੇਗਾ। ਤੇ ਸਾਨੂੰ ਬਹੁਤ ਪਿਆਰ ਕਰਦੇ ਆ, ਦਿਨ ਪਰ ਰਾਤ ਸਾਡਾ ਖਿਆਲ ਰੱਖਦੇ ਆ। ਤੇ ਵੱਧ ਚੜ੍ਹ ਕੇ ਮੇਰੇ ਵੀਰ ਇੱਥੇ ਆਓ ਤੇ ਆਪਾਂ ਸੰਘਰਸ਼ ਸਰਕਾਰ ਤੋਂ ਜਿੰਨੇ ਵੀ ਆਪਣੇ ਹੱਕ ਲਈਏ। ਧੰਨਵਾਦ।